ਸਾਡਾ ਚੱਲਦਾ ਸੀ ਲਾਫਟਰ ਚੈਲੰਜ, ਉਹਦੇ 'ਚ ਵੀ ਚਲੋ ਮੈਂ ਤਾਂ ਫੇਮਸ ਸੀਗਾ ਪਹਿਲਾਂ ਤੋਂ ਪੰਜਾਬੀ 'ਚ। ਸੋ ਪਿੰਡਾਂ ਵਾਲਿਆਂ 'ਚ ਥੋੜ੍ਹਾ ਜਿਹਾ ਜਨੂੰਨ ਜਾਂ ਸਮਝ ਲਓ ਵੀ ਤਰੱਕੀ ਕਰਨ ਦੀ ਜ਼ਿਆਦਾ ਚਾਹ ਹੁੰਦੀ ਹੈ। ਦੋ ਸੌ ਤੋਂ ਉੱਪਰ, ਮੈਂ ਘੱਟ ਹੀ ਕਹਿੰਦਾ ਹੋਊਂਗਾ, ਦੋ ਸੌ ਤੋਂ ਉੱਪਰ ਇੰਜੀਨੀਅਰ ਜਿਹੜੇ ਨੇ ਉਹ ਪੰਜਾਬੀ ਨੇ, ਔਰ ਉਹਦੇ ਵਿੱਚੋਂ ਸੱਤਰ ਪਰਸੈਂਟ ਇਕੱਲੇ ਜੀ ਐਨ ਈ ਦੇ ਨੇ। ਪਰ First ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ First ਆਉਣ ਵਾਲੇ 'ਚ ਸਭ ਤੋਂ ਵੱਡਾ ਹੱਥ 2nd ਤੇ ਥਰਡ ਵਾਲੇ ਦਾ ਹੁੰਦਾ। ਜੋ ਨਾ ਹੁੰਦੇ ਤਾਂ ਕੰਪੀਟੀਸ਼ਨ ਹੀ ਨਹੀਂ ਹੋਣਾ ਸੀ। ਫਿਰ ਛੋਟੇ ਛੋਟੇ ਬੱਚੇ ਸਿੰਗਿੰਗ 'ਚ ਨੇ, ਉਹ ਛੋਟੇ ਛੋਟੇ ਕਸਬਿਆਂ 'ਚੋਂ ਆਉਂਦੇ ਨੇ। ਜਾਂ ਅੱਜ ਮੈਂ ਸਾਡਾ ਚੱਲਦਾ ਸੀ ਲਾਫਟਰ ਚੈਲੰਜ, ਉਹਦੇ 'ਚ ਵੀ ਚਲੋ ਮੈਂ ਤਾਂ ਫੇਮਸ ਸੀਗਾ ਪਹਿਲਾਂ ਤੋਂ ਪੰਜਾਬੀ 'ਚ, ਤਾਂ ਉਹਦੇ 'ਚ ਵੀ ਜਿਹੜੇ ਬੱਚੇ ਆਉਂਦੇ ਸੀਗੇ, ਜਿਹੜੇ ਕੰਪੀਟੀਟਰ ਆਉਂਦੇ ਸੀਗੇ, ਉਹ ਕੋਈ ਬਿਹਾਰ ਦੇ ਪਿੰਡਾਂ 'ਚੋਂ, ਕੋਈ ਮੱਧ ਪ੍ਰਦੇਸ਼ ਦੇ ਪਿੰਡਾਂ 'ਚੋਂ, ਕੋਈ ਜਿਹੜਾ ਉਹ ਯੂਪੀ ਦੇ ਪਿੰਡਾਂ 'ਚੋਂ। ਸੋ ਪਿੰਡਾਂ ਵਾਲਿਆਂ 'ਚ ਥੋੜ੍ਹਾ ਜਿਹਾ ਜਨੂੰਨ ਜਾਂ ਸਮਝ ਲਓ ਵੀ ਤਰੱਕੀ ਕਰਨ ਦੀ ਜ਼ਿਆਦਾ ਚਾਹ ਹੁੰਦੀ ਹੈ, ਕਿਉਂਕਿ ਆਮ ਤੌਰ 'ਤੇ ਆਮ ਮਿਡਲ ਕਲਾਸ ਘਰਾਂ 'ਚੋਂ ਹੀ ਆ ਜੀ, ਅਤੇ ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਬਦਲ ਸਕਦੇ ਹਾਂ ਆਪਣੀ ਜ਼ਿੰਦਗੀ ਅਤੇ ਆਪਣੇ ਘਰ ਦੇ ਹਾਲਾਤ। ਸੋ ਇਸ ਕਰਕੇ ਬਹੁਤ ਅੱਛੀ ਗੱਲ ਹੈ ਕਿ ਤੁਸੀਂ ਛੋਟੇ ਛੋਟੇ ਕਸਬਿਆਂ 'ਚੋਂ, ਜਿੱਥੋਂ ਸੋਚ ਵੀ ਨਹੀਂ ਸਕਦੇ ਸੀਗੇ ਕਿ ਉੱਥੇ ਬੱਸ ਨਹੀਂ ਆਉਂਦੀ ਹੋਣੀ, ਉੱਥੇ ਅਜੇ ਸਾਰੀਆਂ ਬਹੁਤ ਸਾਰੀਆਂ ਫੈਸਿਲਿਟੀਆਂ ਅਜੇ ਪਹੁੰਚਣ ਤੋਂ ਰਹਿੰਦੀਆਂ ਹੋਣੀਆਂ, ਪਰ ਉੱਥੋਂ ਆ ਕੇ ਨੰਬਰ ਲੈਣਾ ਬਹੁਤ ਵੱਡੀ ਗੱਲ। ਅਤੇ ਜਿਹੜੀ ਬਾਰ੍ਹਵੀਂ ਦੀ ਪ੍ਰੀਖਿਆ, ਇਹਦੇ ਚੋਂ ਅਠੱਤੀ ਸੌ ਚਾਲੀ ਸਕੂਲਾਂ ਚੋਂ ਨੌ ਸੌ ਸਤਾਸੀ ਜਾਂ ਕੋਈ ਹਜ਼ਾਰ ਸਕੂਲ, ਇਹਨਾਂ ਦਾ ਵੀ ਰਿਜ਼ਲਟ ਜਿਹੜਾ ਹੰਡਰਡ ਪਰਸੈਂਟ ਰਿਹਾ ਜੀ। ਸੋ ਸਾਰੀ ਮਤਲਬ ਇਹ ਨਹੀਂ ਹੈਗਾ ਕਿ ਕੋਈ, ਕਿਉਂਕਿ ਅੱਜ ਕੱਲ੍ਹ ਨੰਬਰਾਂ ਦਾ ਜਿਹੜਾ ਉਹ ਇੱਕ ਇੱਕ ਨੰਬਰ 'ਤੇ ਹੀ ਚੱਲਦਾ ਕੰਮ, ਅਠਾਨਵੇਂ, ਸਤਾਨਵੇਂ, ਛਿਆਨਵੇਂ, ਪਚਾਨਵੇਂ, ਚੁਰਾਨਵੇਂ, ਮਤਲਬ ਉਹਨੂੰ ਆਪਾਂ ਇਹ ਕਹਿ ਲਓ ਵੀ ਉਹ ਵੀ First ਹੀ ਨੇ ਕਿ ਇੰਨੇ ਨੰਬਰ। ਉਹ ਕਈ ਵਾਰੀ ਕੋਈ ਸਪੈਲਿੰਗ ਮਿਸਟੇਕ ਹੋ ਜਾਂਦੀ ਹੈ ਜਾਂ ਕਾਹਲੀ 'ਚ ਕੋਈ ਕੌਮਾ ਡੰਡੀ ਇੱਧਰ ਉੱਧਰ ਲੱਗ ਜਾਂਦੀ ਹੈ, ਚਲੋ ਉਹਦੇ ਨਾਲ ਥੋੜ੍ਹਾ ਬਹੁਤ ਹੋ ਜਾਂਦਾ, ਪਰ ਜਿਹੜਾ ਇਹ ਇਸ ਤਰ੍ਹਾਂ ਦਾ ਸਕੋਰ ਕਰਨਾ, ਮੈਰਿਟ 'ਚ ਆਉਣਾ, ਬਹੁਤ ਇਹ ਆਪਣੇ ਐਜੂਕੇਸ਼ਨ ਸਿਸਟਮ ਦੀ ਕਾਮਯਾਬੀ ਦਿਖਾਉਂਦਾ। ਮੈਂ ਆਲੋਚਨਾ ਨਹੀਂ ਕਰਦਾ, ਪਰ ਕੱਲ੍ਹ ਹੀ ਮੈਂ ਅਖਬਾਰ 'ਚ ਪੜ੍ਹਿਆ ਕਿ ਹਰਿਆਣੇ ਦੇ ਵਿੱਚ ਅਠਾਰਾਂ ਸਕੂਲ ਇਹੋ ਜਿਹੇ ਨੇ ਹਰਿਆਣੇ 'ਚ ਜਿੱਥੇ ਬਾਰ੍ਹਵੀਂ 'ਚੋਂ ਸਾਰੇ ਬੱਚੇ ਫੇਲ ਹੋ ਗਏ, ਸਾਰੇ ਹੀ ਬੱਚੇ ਫੇਲ ਹੋ ਗਏ। ਮਤਲਬ ਕੀ ਹਾਲਤ ਹੋਊਗੀ ਫਿਰ ਆਲੇ ਦੁਆਲੇ ਪਿੰਡਾਂ ਦੀ?
ਚਲੋ ਕਿਸੇ ਦੇ ਪੰਜਾਹ ਪਰਸੈਂਟ ਪਾਸ ਵੀ ਹੋ ਗਏ ਹੋਣੇ, ਪੰਜਾਹ ਪਰਸੈਂਟ ਨੂੰ ਕੀ ਮੰਨਦੇ ਹੋ ਫਿਰ? ਅੱਧੇ ਉਹ ਫੇਲ ਹੋ ਗਏ। ਸੋ ਇਸ ਕਰਕੇ ਸਾਡੇ ਜਿਹੜੇ ਪੜ੍ਹਾਈ 'ਚ ਆਪਣੇ ਪੰਜਾਬੀ ਜਿਹੜੇ ਨੇ ਉਹ ਮੱਲਾਂ ਇਸੇ ਕਰਕੇ ਮਾਰਦੇ ਆ। ਜਿੰਨੇ ਇੰਜੀਨੀਅਰ ਨੇ, ਤੁਸੀਂ ਯਕੀਨ ਕਰੋ ਕਿ ਜਿਹੜਾ ਬੋਇੰਗ ਕੰਪਨੀ ਹੈ, ਜਿਹੜੀ ਜਹਾਜ਼ ਬਣਾਉਂਦੀ ਹੈ, ਸੱਤ ਅੱਠ ਸੱਤ, ਸੱਤ ਚਾਰ ਸੱਤ ਬੋਇੰਗ ਲਿਖਿਆ ਹੁੰਦਾ, ਉਹ ਸਿਆਟਲ ਹੈ। ਹੁਣ ਤੱਕ ਉਹਨਾਂ ਦੇ ਕਾਫੀ ਪੂਰੇ ਅਮਰੀਕਾ 'ਚ ਉਹਨਾਂ ਦੇ, ਹੁਣ ਤਾਂ ਬੈਂਗਲੌਰ ਵੀ ਆ ਆਉਣ ਲੱਗੇ ਨੇ। ਬੋਇੰਗ ਦੇ ਵਿੱਚ ਲਗਭਗ ਲਾ ਲਓ ਵੀ ਦੋ ਸੌ ਤੋਂ ਉੱਪਰ, ਮੈਂ ਘੱਟ ਹੀ ਕਹਿੰਦਾ ਹੋਊਂਗਾ, ਦੋ ਸੌ ਤੋਂ ਉੱਪਰ ਇੰਜੀਨੀਅਰ ਜਿਹੜੇ ਨੇ ਉਹ ਪੰਜਾਬੀ ਨੇ, ਔਰ ਉਹਦੇ ਵਿੱਚੋਂ ਸੱਤਰ ਪਰਸੈਂਟ ਇਕੱਲੇ ਜੀਐਨਈ ਦੇ ਨੇ। ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਲੁਧਿਆਣਾ, ਉਹ ਜੀਐਨਈ ਡੇ ਮਨਾਉਂਦੇ ਆ ਉੱਥੇ ਇਕੱਠੇ ਹੋ ਕੇ, ਕਿਸੇ ਸੈਚਰਡੇ ਸੰਡੇ ਨੂੰ ਇੱਕ ਜੀਐਨਈ ਡੇ ਮਨਾਉਂਦੇ ਆ ਵੀ ਆਪਾਂ ਜੀਐਨਈ ਵਾਲੇ ਇਕੱਠੇ ਹੋ ਜਾਣ। ਇੱਕੋ ਕਾਲਜ ਨੇ ਇੰਨੇ ਬੱਚੇ ਉੱਥੇ ਉਹ ਇੰਜੀਨੀਅਰ ਨੇ ਜਿਹੜੇ ਜਹਾਜ਼ ਬਣਾ ਰਹੇ ਨੇ। ਇਸੇ ਤਰ੍ਹਾਂ ਹੀ ਮਾਈਕਰੋਸਾਫਟ 'ਚ ਹੈ, ਚਾਲੀ ਚਾਲੀ ਪੰਜ ਪਰਸੈਂਟ ਜਿਹੜੇ ਇੰਜੀਨੀਅਰ ਨੇ ਆ ਗੂਗਲ 'ਚ, ਆ ਮਾਈਕਰੋਸਾਫਟ 'ਚ ਜਾਂ ਉਹ 'ਚ ਇੰਡੀਅਨਸ ਨੇ। ਉਹ 'ਚੋਂ ਫਿਰ ਉਹ ਸੱਤਰ ਪਰਸੈਂਟ ਅੱਸੀ ਪਰਸੈਂਟ ਪੰਜਾਬੀ ਨੇ। ਉਹ ਚਾਹੇ ਬੰਗਲੌਰ ਤੋਂ ਕਰਕੇ ਗਏ, ਪੂਨੇ ਤੋਂ ਕਰਕੇ ਗਏ, ਗੁੜਗਾਉਂ ਤੋਂ ਕਰਕੇ ਗਏ, ਆਪਣੀ ਡਿਗਰੀ ਜਾਂ ਮਾਸਟਰ ਡਿਗਰੀ ਉੱਥੇ ਕੀਤੀ। ਸੋ ਬਹੁਤ ਮੌਕੇ ਆਉਣਗੇ ਹੁਣ ਅੱਗੇ, ਮਤਲਬ ਕਾਮਯਾਬੀ ਦੇ। ਬਿਲਕੁਲ ਘਬਰਾਉਣਾ ਨਹੀਂ। ਕਈ ਵਾਰੀ ਦੇਖੋ, ਮੈਂ ਕਿਤੇ ਵੀ ਜਾਣਾ, ਕਬੱਡੀ ਟੂਰਨਾਮੈਂਟ ਤੇ ਜਾਣਾ ਜਾਂ ਕਿਤੇ ਵੀ ਜਾਣਾ, ਮੈਂ ਉੱਥੇ ਕਹਿੰਦਾ ਕਿ ਜਿਹੜੇ First ਆਉਣਗੇ ਮੈਂ ਉਹਨਾਂ ਨੂੰ ਐਡਵਾਂਸ ਵਧਾਈ ਦਿੰਦਾ। First ਵਾਲਿਆਂ ਨੂੰ ਬਹੁਤ ਬਹੁਤ ਵਧਾਈ ਜਿਹੜੇ First ਆਏ, ਪਰ First ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ First ਆਉਣ ਵਾਲੇ 'ਚ ਸਭ ਤੋਂ ਵੱਡਾ ਹੱਥ 2nd ਤੇ ਥਰਡ ਵਾਲੇ ਦਾ ਹੁੰਦਾ। ਜੋ ਨਾ ਹੁੰਦੇ ਤਾਂ ਕੰਪੀਟੀਸ਼ਨ ਹੀ ਨਹੀਂ ਹੋਣਾ ਸੀ ਫਿਰ। ਸੋ ਇਸ ਕਰਕੇ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਆਪਾਂ ਨੇ। ਸੋ ਇੱਕ ਸਾਡੇ ਮੈਂ ਕਮ ਕਮਰੇ 'ਚ ਕਾਫੀ ਸਾਲਾਂ ਤੋਂ ਮੈਂ ਕਰ ਇੱਕ ਵਾਲ ਕਲੌਕ ਲੱਗਿਆ ਹੋਇਆ, ਉਹਦੇ ਸੈੱਲ ਕੱਢ ਰੱਖੇ ਮੈਂ। ਤਾਂ ਆਪਣੇ ਕਲਚਰ 'ਚ ਇਹਨੂੰ ਬਦਸ਼ਗਨੀ ਮੰਨਿਆ ਜਾਂਦਾ ਵੀ ਖੜੀ ਘੜੀ ਨਹੀਂ ਰੱਖਣੀ ਘਰੇ। ਮੇਰੀ ਮਾਂ ਵੀ ਕਹਿੰਦੀ ਰਹਿੰਦੀ, ਬੇ ਪੁੱਤ ਘੜੀ ਖੜੀ ਕਾਹਨੂੰ ਹੈ? ਮੈਂ ਕਿਹਾ ਵੀ ਕੋਈ ਗੱਲ ਨਹੀਂ ਬੇਬੇ, ਇਹ ਤੋਂ ਬਹੁਤ ਸਿੱਖਿਆ ਮਿਲਦੀ ਹੈ। ਕਹਿੰਦੀ ਕੀ ਸਿੱਖਿਆ ਮਿਲਦੀ, ਮੈਨੂੰ ਤਾਂ ਪਤਾ ਨਹੀਂ ਲੱਗਦਾ ਤੈਨੂੰ ਸਿੱਖਿਆ ਕਿੱਥੋਂ ਸਿੱਖਿਆ ਲੈਣਾ। ਤੇ ਉਹ ਅਸਲ 'ਚ ਕੀ ਹੈ ਨਾ ਕਿ ਕਈ ਵਾਰੀ ਆਪਣੀ ਇੱਛਾ ਮੁਤਾਬਕ ਰਿਜ਼ਲਟ ਨਹੀਂ ਆਉਂਦੇ। ਬੱਚਾ ਸੋਚਦਾ ਮੈਂ ਨੱਬੇ ਪਰਸੈਂਟ ਪਲੱਸ ਸਕੋਰ ਆਊਗਾ, ਸੱਤਰ ਪਲੱਸ ਰਹਿ ਜਾਂਦਾ। ਫਿਲਮ ਪ੍ਰੋਡਿਊਸਰ ਸੋਚਦਾ ਫਿਲਮ ਹਿੱਟ ਹੋ ਜਾਊਗੀ ਤੇ ਬਹੁਤ, ਜਾਂ ਹੀਰੋ ਸੋਚਦਾ ਮੈਂ ਸੁਪਰ ਡੁਪਰ ਕਲਾਕਾਰ ਬਣ ਜਾਊਂਗਾ, ਫਿਲਮ ਫਲਾਪ ਹੋ ਜਾਂਦੀ ਹੈ। ਕੋਈ ਬਿਜ਼ਨਸਮੈਨ ਸੋਚਦਾ ਮੈਂ ਇਹ ਫੈਕਟਰੀ ਮੈਨੂੰ ਇੰਨੇ ਦਾ ਟਰਨਓਵਰ ਦੇਊਗੀ, ਇੰਨੇ ਦਾ ਪ੍ਰੋਫਿਟ ਦੇਊਗੀ, ਫੈਕਟਰੀ ਘਾਟਾ ਪਾ ਦਿੰਦੀ ਹੈ।